ਪਿੰਡ Sukhanwala 'ਚ ਹੋਏ ਗੁਰਵਿੰਦਰ ਸਿੰਘ ਦੇ ਕਤਲ ਮਾਮਲੇ ਦੇ ਵਿੱਚ ਇੱਕ ਹੋਰ ਗ੍ਰਿਫਤਾਰੀ ਹੋਈ ਹੈ। ਇਹ ਗ੍ਰਿਫਤਾਰੀ ਵਿਸ਼ਵਜੀਤ ਸਿੰਘ ਦੀ ਹੋਈ ਹੈ, ਜਿਸ ਨੂੰ ਹਰਕਮਲ ਸਿੰਘ ਦਾ ਸਾਥੀ ਦੱਸਿਆ ਜਾ ਰਿਹਾ ਹੈ ਤੇ ਇਸ ਦੀ ਇਨਵੋਲਵਮੈਂਟ ਹਾਲੇ ਤੱਕ ਜੋ ਆਈ ਆ ਉਹ ਇਹ ਹੈ ਕਿ ਜਦੋਂ ਕ੍ਰਾਈਮ ਕਰਨ ਦੇ ਲਈ ਹਰਕਮਲ ਸਿੰਘ Sukhanwala ਪਿੰਡ ਦੇ ਵਿੱਚ ਰੁਪਿੰਦਰ ਕੌਰ ਦੇ ਸੱਦੇ ਤੇ ਆਉਂਦਾ ਆ, ਤਾਂ ਉਸ ਵੇਲੇ ਆਪਣੀ ਗੱਡੀ ਦੇ ਉੱਪਰ ਹਰਕਮਲ ਸਿੰਘ ਨੂੰ ਇਹ ਉਸ Sukhanwala ਪਿੰਡ ਦੇ ਵਿੱਚ ਗੁਰਵਿੰਦਰ ਸਿੰਘ ਦੇ ਘਰ ਦੇ ਵਿੱਚ ਛੱਡ ਕੇ ਜਾਂਦਾ ਹੈ ਤੇ ਜਿਸ ਤੋਂ ਬਾਅਦ ਜਦੋਂ ਪੂਰੀ ਵਾਰਦਾਤ ਜਿਹੜੀ ਹੈਗੀ ਆ ਉਹ ਹੋ ਜਾਂਦੀ ਹੈ, ਉਸ ਤੋਂ ਬਾਅਦ ਇਹੋ ਵਿਸ਼ਵਜੀਤ ਸਿੰਘ ਹਰਕਮਲ ਸਿੰਘ ਨੂੰ ਲੈ ਕੇ ਜਾਂਦਾ ਆ। ਤੇ ਇਹ ਵੀ ਗੱਲ ਜਿਹੜੀ ਆ ਸਾਹਮਣੇ ਆਈ ਕਿ ਇਹ ਦੋਨੋਂ ਉਸ ਤੋਂ ਬਾਅਦ ਮੁੰਬਈ ਵੱਲ ਫਰਾਰ ਹੋ ਜਾਂਦੇ ਨੇ, ਪੰਜਾਬ ਛੱਡ ਕੇ ਜਿਹੜਾ ਆ ਉਹ ਭੱਜ ਜਾਂਦੇ ਨੇ ਹਰਕਮਲ ਸਿੰਘ ਤੇ ਉਸ ਦਾ ਸਾਥੀ ਵਿਸ਼ਵਜੀਤ ਸਿੰਘ, ਜਿਹੜਾ ਉਸ ਵੇਲੇ ਜਿਹੜਾ ਹੈਗਾ ਇਨਵੋਲਵ ਸੀ ਇਸ ਸਭ ਮਸਲੇ ਦੇ ਵਿੱਚ। ਜਦੋਂ ਹਰਕਮਲ ਸਿੰਘ ਇਹ ਕਤਲ ਕਰਦਾ, ਰੁਪਿੰਦਰ ਕੌਰ ਉਸ ਨੂੰ ਜਿਹੜਾ ਆ ਉਹ ਬੁਲਾਉਂਦੀ ਆ। ਤਾਂ ਸਭ ਤੋਂ ਪਹਿਲਾਂ ਜਿਹੜਾ ਹਰਕਮਲ ਆ ਉਹ ਮੁੰਬਈ ਤੋਂ ਵਾਪਸ ਪੰਜਾਬ ਆਉਂਦਾ ਹੈ ਤੇ ਕੋਰਟ ਦੇ ਵਿੱਚ ਸਰੈਂਡਰ ਕਰਦਾ ਆ। ਤੇ ਉਸ ਤੋਂ ਬਾਅਦ ਪੁਲਿਸ ਨੂੰ ਇੱਕ ਹੋਰ ਜਿਹੜਾ ਆ ਪੁੱਛਗਿੱਛ ਦੇ ਵਿੱਚ ਇੱਕ ਹੋਰ ਗੱਲ ਸਾਹਮਣੇ ਆਉਂਦੀ ਆ ਕਿ ਵਿਸ਼ਵਜੀਤ ਨਾਮਕ ਸਾਥੀ ਵੀ ਇਸ ਸਭ ਦੇ ਵਿੱਚ ਜਿਹੜਾ ਆ ਉਹ ਇਨਵੋਲਵ ਆ। ਤਾਂ ਉਸ ਤੋਂ ਬਾਅਦ ਗ੍ਰਿਫਤਾਰੀ ਜਿਹੜੀ ਆ ਉਹ ਵਿਸ਼ਵਜੀਤ ਸਿੰਘ ਦੀ ਹੁੰਦੀ ਆ। ਇੱਕ ਗੱਲ ਹੋਰ ਇਸ ਸਭ ਦੇ ਦੌਰਾਨ ਹੁਣ ਤੱਕ ਦੀ ਛਾਣਬੀਣ ਦੇ ਦੌਰਾਨ ਸਾਹਮਣੇ ਜੋ ਆਈ ਆ ਉਹ ਇਹ ਹੈ ਕਿ ਜਿਹੜਾ ਵੀ ਸਮਾਨ ਜਿਹੜਾ ਹੈਗਾ ਘਰ ਦਾ ਸਮਾਨ ਸੀ, ਜਿਸ ਦੀ ਚਰਚਾ ਜਿਹੜੀ ਆ ਉਹ ਹੋ ਰਹੀ ਆ ਕਿ ਰੁਪਿੰਦਰ ਕੌਰ ਦੇ ਘਰ ਦੇ ਵਿੱਚ ਜੋ ਸਮਾਨ ਸੀ ਉਹ ਜਿਹੜਾ ਆ ਲੁੱਟ ਲੁੱਟ ਖਸੁੱਟ ਹੋਈ ਆ, ਉਸ ਦੀ ਚੋਰੀ ਹੋਈ ਆ। ਰੁਪਿੰਦਰ ਕੌਰ ਦੇ ਵੱਲੋਂ ਜੋ ਨਾਟਕੀ ਢੰਗ ਜਿਹੜਾ ਹੈਗਾ ਅਖਤਿਆਰ ਕੀਤਾ ਗਿਆ, ਨਾਟਕੀ ਢੰਗ ਦੇ ਨਾਲ ਦੱਸਿਆ ਗਿਆ ਕਿ ਸਭ ਕੁਝ ਹੋਇਆ, ਤਾਂ ਕਹਿੰਦੇ ਨੇ ਕਿ ਘਰ ਦਾ ਸਮਾਨ ਵੀ ਹਰਕਮਲ ਸਿੰਘ ਜਿਹੜਾ ਆ ਉਹ ਲੈ ਕੇ ਗਿਆ ਸੀ। ਜਦੋਂ ਹਰਕਮਲ ਸਿੰਘ ਤੇ ਵਿਸ਼ਵਜੀਤ ਸਿੰਘ ਨੇ ਜਿਹੜੇ ਨੇ ਉਹ ਜਿਹੜੇ ਹੈਗੇ ਨੇ ਪੰਜਾਬ ਛੱਡਦੇ ਨੇ, ਮੁੰਬਈ ਵੱਲ ਜਿਹੜੇ ਆ ਉਹ ਭੱਜਦੇ ਨੇ। ਇੱਥੇ ਦੱਸਦੇ ਚੱਲੀਏ ਕਿ ਅਠਾਈ ਉਨੱਤੀ ਦੀ ਰਾਤ ਨੂੰ ਰੁਪਿੰਦਰ ਕੌਰ ਦੇ ਵੱਲੋਂ ਆਪਣੇ ਹੀ ਘਰ ਵਾਲੇ ਗੁਰਵਿੰਦਰ ਸਿੰਘ ਦਾ ਕਤਲ ਜਿਹੜਾ ਆ ਆਪਣੇ ਸਾਥੀ ਆਪਣੇ ਪ੍ਰੇਮੀ ਹਰਕਮਲ ਸਿੰਘ ਦੇ ਨਾਲ ਮਿਲ ਕੇ ਕਰ ਦਿੱਤਾ ਜਾਂਦਾ ਆ, ਜੋ ਬੱਲੂਆਣੇ ਪਿੰਡ ਦਾ ਜਿਹੜਾ ਆ ਉਹ ਰਹਿਣ ਵਾਲਾ ਸੀ। ਹਾਲਾਂਕਿ ਨਾਟਕੀ ਢੰਗ ਅਖਤਿਆਰ ਕੀਤਾ ਗਿਆ ਤਾਂ ਜੋ ਕਿਸੇ ਨੂੰ ਕੰਨੋਂ ਕੰਨ ਖਬਰ ਨਾ ਹੋਵੇ, ਪਰ ਰੁਪਿੰਦਰ ਕੌਰ ਨੂੰ ਉਸੇ ਵੇਲੇ ਗ੍ਰਿਫਤਾਰ ਕੀਤਾ ਜਾਂਦਾ, ਪੁੱਛਗਿੱਛ ਕੀਤੀ ਜਾਂਦੀ ਹੈ ਤੇ ਪੁੱਛਗਿੱਛ ਤੋਂ ਬਾਅਦ ਹਰਕਮਲ ਸਿੰਘ ਦਾ ਨਾਮ ਜਿਹੜਾ ਆ ਸਾਹਮਣੇ ਆਉਂਦਾ ਹੈ, ਜੋ ਉਸ ਦਾ ਪ੍ਰੇਮੀ ਸੀ ਤੇ ਐਕਸਟਰਾ ਮੈਰਿਟਲ ਅਫੇਅਰ ਦੇ ਕਰਕੇ ਗੁਰਵਿੰਦਰ ਸਿੰਘ ਦਾ ਕਤਲ ਜਿਹੜਾ ਆ ਉਹ ਕਰ ਦਿੱਤਾ ਜਾਂਦਾ ਆ। ਤਾਂ ਉਸ ਤੋਂ ਬਾਅਦ ਕੁਝ ਦਿਨਾਂ ਬਾਅਦ ਹਰਕਮਲ ਸਿੰਘ ਦੇ ਵੱਲੋਂ ਕੋਰਟ ਦੇ ਵਿੱਚ ਜਿਹੜਾ ਸਰੈਂਡਰ ਕੀਤਾ ਜਾਂਦਾ ਤੇ ਫਿਰ ਤੀਜੇ ਸਾਥੀ ਦੀ ਇਨਵੋਲਵਮੈਂਟ ਜਿਹੜੀ ਆ ਉਹ ਸਾਹਮਣੇ ਆਉਂਦੀ ਹੈ, ਜਿਸ ਦਾ ਨਾਮ ਵਿਸ਼ਵਜੀਤ ਸਿੰਘ ਹੈ, ਜਿਸ ਦੀ ਇਨਵੋਲਵਮੈਂਟ ਇਹ ਰਹੀ ਹਾਲੇ ਤੱਕ ਦੀ ਜੋ ਇਨਵੈਸਟੀਗੇਸ਼ਨ ਦੇ ਵਿੱਚ ਸਾਹਮਣੇ ਆਇਆ, ਉਸ ਦੀ ਇਨਵੋਲਵਮੈਂਟ ਇਹ ਰਹੀ ਕਿ ਉਹ ਆਪਣੀ ਗੱਡੀ ਦੇ ਉੱਪਰ ਹਰਕਮਲ ਸਿੰਘ ਨੂੰ Sukhanwala ਪਿੰਡ ਦੇ ਵਿੱਚ ਰੁਪਿੰਦਰ ਕੌਰ ਦੇ ਘਰ ਦੇ ਵਿੱਚ ਛੱਡ ਕੇ ਜਾਂਦਾ ਆ ਤੇ ਉਸ ਤੋਂ ਬਾਅਦ ਜਦ ਇਹ ਪੂਰਾ ਘਟਨਾਕ੍ਰਮ ਹੁੰਦਾ ਹੈ, ਜਦ ਕਤਲ ਹੋ ਜਾਂਦਾ ਹੈ, ਤਾਂ ਉਸ ਤੋਂ ਬਾਅਦ ਉਸ ਨੂੰ ਲਿਜਾਣ ਦੇ ਵਿੱਚ ਵੀ ਮੁੱਖ ਜਿਹੜੀ ਹੈਗੀ ਕੜੀ ਆ ਉਹ ਵਿਸ਼ਵਜੀਤ ਸਿੰਘ ਬਣਦਾ ਹੈ। ਵਿਸ਼ਵਜੀਤ ਸਿੰਘ ਦੇ ਵੱਲੋਂ ਹਰਕਮਲ ਨੂੰ ਆਪਣੀ ਗੱਡੀ ਤੋਂ ਚੁੱਕਿਆ ਜਾਂਦਾ ਤੇ ਫਿਰ ਪੰਜਾਬ ਤੋਂ ਬਾਹਰ ਜਿਹੜਾ ਆ ਉਹ ਲਿਜਾਇਆ ਜਾਂਦਾ। ਇਹ ਵੀ ਚਰਚਾ ਹੈ ਕਿ ਦੋਨੋਂ ਮੁੰਬਈ ਵੱਲ ਜਾਂਦੇ ਨੇ, ਹਰਕਮਲ ਸਿੰਘ ਤੇ ਵਿਸ਼ਵਜੀਤ ਸਿੰਘ ਜਿਹੜਾ ਮੁੰਬਈ ਵੱਲ ਜਿਹੜਾ ਹੈਗਾ ਉਹ ਜਾਂਦੇ ਨੇ, ਕਿਉਂਕਿ ਪਿੰਡ ਦੇ ਲੋਕਾਂ ਦੇ ਵੱਲੋਂ ਵੀ ਵਾਰੋ-ਵਾਰ ਇਹੀ ਕਿਹਾ ਜਾ ਰਿਹਾ ਸੀ ਕਿ ਇਹ ਗੱਲ, ਇਹ ਘਟਨਾਕ੍ਰਮ ਦੋ ਜਣਿਆਂ ਦੇ ਵੱਲੋਂ ਨਹੀਂ ਕੀਤਾ ਗਿਆ ਹੋ ਸਕਦਾ, ਇਸ ਦੇ ਵਿੱਚ ਦੋ ਤੋਂ ਵਧੇਰੇ ਸਾਥੀ ਜਿਹੜੇ ਨੇ ਉਹ ਹੋ ਸਕਦੇ ਨੇ। ਇਸ ਸਭ ਸੀਨ ਦੇ ਵਿੱਚ ਪਰਿਵਾਰਕ ਮੈਂਬਰ ਵੀ ਇਹੀ ਕਹਿ ਰਹੇ ਸੀ। ਤਾਂ ਹਾਲੇ ਕਿ ਹਾਲਾਂਕਿ ਹਾਲੇ ਤੱਕ ਤਿੰਨ ਗ੍ਰਿਫਤਾਰੀਆਂ ਇਸ ਦੇ ਵਿੱਚ ਹੋਈਆਂ ਨੇ। ਪਹਿਲੀ ਗੁਰਵਿੰਦਰ ਸਿੰਘ ਦੀ ਪਤਨੀ ਰੁਪਿੰਦਰ ਕੌਰ ਦੀ, ਦੂਸਰੀ ਗ੍ਰਿਫਤਾਰੀ ਜਿਹੜੀ ਆ ਉਹ ਹੋਈ ਹਰਕਮਲ ਸਿੰਘ ਦੀ, ਜੋ ਪਿੰਡ ਬੱਲੂਆਣਾ ਦਾ ਰਹਿਣ ਵਾਲਾ ਆ, ਜੋ ਜਿਸ ਦੇ ਸਬੰਧ ਸਨ ਰੁਪਿੰਦਰ ਕੌਰ ਦੇ ਨਾਲ, ਤੇ ਤੀਸਰੀ ਗ੍ਰਿਫਤਾਰੀ ਵਿਸ਼ਵਜੀਤ ਸਿੰਘ ਦੀ ਹੋਈ ਆ, ਜੋ ਹਰਕਮਲ ਸਿੰਘ ਦਾ ਜਿਹੜਾ ਆ ਦੋਸਤ ਦੱਸਿਆ ਜਾ ਰਿਹਾ, ਹਰਕਮਲ ਸਿੰਘ ਦਾ ਸਾਥੀ ਦੱਸਿਆ ਜਾ ਰਿਹਾ, ਜਿਸ ਨੂੰ ਭਜਾਉਣ ਦੇ ਵਿੱਚ ਇਸ ਦਾ ਬਹੁਤ ਵੱਡਾ ਹੱਥ ਸੀ। Sukhanwala ਪਿੰਡ ਦੇ ਤੱਕ ਇਹੀ ਲੈ ਕੇ ਜਾਂਦਾ, ਜਦੋਂ ਕਤਲ ਹੋ ਜਾਂਦਾ ਆ, ਕਤਲ ਕਰਨ ਤੋਂ ਬਾਅਦ ਜਿਹੜਾ ਆ ਹਰਕਮਲ ਸਿੰਘ ਨੂੰ ਭਜਾਉਣ ਦੇ ਵਿੱਚ ਵੀ ਇਸ ਦਾ ਸਾਥ ਸਾਹਮਣੇ ਆਉਂਦਾ। ਹਾਲਾਂਕਿ ਹਾਲੇ ਤੱਕ ਦੀ ਇਨਵੈਸਟੀਗੇਸ਼ਨ ਦੇ ਵਿੱਚ ਇੰਨਾ ਕੁਝ ਸਾਹਮਣੇ, ਕਿਉਂਕਿ ਹੁਣ ਰਿਮਾਂਡ ਦੇ ਉੱਪਰ ਹੋਰ ਪੁੱਛਗਿੱਛ ਜਿਹੜੀ ਹੈਗੀ ਆ ਵਿਸ਼ਵਜੀਤ ਸਿੰਘ ਦੀ ਹੋਣੀ ਆ, ਕਿਉਂਕਿ ਇਹ ਵੀ ਖਦਸ਼ਾ ਜਤਾਇਆ ਜਾ ਰਿਹਾ ਕਿ ਜਿਸ ਤਰ੍ਹਾਂ ਦੇ ਨਾਲ ਉਸ ਦਾ ਕਤਲ ਹੁੰਦਾ ਆ, ਵੱਖੋ ਵੱਖ ਜਿਹੜੀਆਂ ਨੇ ਚਰਚਾਵਾਂ ਸਾਹਮਣੇ ਆ ਰਹੀਆਂ, ਵੱਖੋ ਵੱਖ ਕਹਾਣੀਆਂ ਸਾਹਮਣੇ ਆ ਰਹੀਆਂ ਕਿ ਗਲਾ ਘੋਟਿਆ ਜਾਂਦਾ ਆ, ਮਣਕਾ ਟੁੱਟਦਾ, ਬਹੁਤ ਚਰਚਾਵਾਂ ਨੇ। ਤਾਂ ਇਹ ਹਾਲੇ ਹਾਲ ਤੱਕ ਦੀ ਇਨਵੈਸਟੀਗੇਸ਼ਨ ਦੇ ਵਿੱਚ ਇਹ ਗੱਲ ਜਿਹੜੀ ਹਾਲਾਂਕਿ ਸਾਹਮਣੇ ਨਹੀਂ ਹੈ ਕਿ ਵਿਸ਼ਵਜੀਤ ਸਿੰਘ ਅੰਦਰ ਵੀ ਜਾਂਦਾ ਜਾਂ ਨਹੀਂ ਜਾਂਦਾ, ਪਰ ਹਾਲੇ ਤੱਕ ਇਹ ਗੱਲ ਜਿਹੜੀ ਆ ਜ਼ਰੂਰ ਪੁਖਤਾ ਹੋ ਚੁੱਕੀ ਆ ਕਿ ਆਪਣੀ ਗੱਡੀ ਦੇ ਵਿੱਚ ਹਰਕਮਲ ਸਿੰਘ ਨੂੰ ਹਰਕਮਲ ਨੂੰ ਲਿਆ ਕੇ ਵਿਸ਼ਵਜੀਤ ਸਿੰਘ ਜਿਹੜਾ Sukhanwala ਪਿੰਡ ਦੇ ਵਿੱਚ ਰੁਪਿੰਦਰ ਕੌਰ ਦੇ ਘਰ ਦੇ ਵਿੱਚ ਜਿਹੜਾ ਆ ਉਹ ਛੱਡਦਾ ਆ, ਤੇ ਉਸ ਤੋਂ ਬਾਅਦ ਜਦੋਂ ਇਹ ਸਾਰਾ ਘਟਨਾਕ੍ਰਮ ਹੁੰਦਾ ਉਸ ਤੋਂ ਬਾਅਦ ਅੱਗੇ ਜਿਹੜਾ ਆ ਉਹ ਲੈ ਕੇ ਜਾਂਦਾ, ਜਿਸ ਤੋਂ ਬਾਅਦ ਇਹ ਮੁੰਬਈ ਭੱਜਣ ਦੀਆਂ ਚਰਚਾਵਾਂ ਵੀ ਇਹਨਾਂ ਦੀਆਂ ਨੇ। ਤੇ ਗੱਡੀ, ਜਿਸ ਗੱਡੀ ਦੇ ਉੱਪਰ Sukhanwala ਪਿੰਡ ਦੇ ਵਿੱਚ ਉਸ ਰਾਤ ਇਹ ਪਹੁੰਚਦੇ ਨੇ ਤੇ ਜਿਸ ਗੱਡੀ ਦੇ ਵਿੱਚ Sukhanwala ਪਿੰਡ ਤੋਂ ਉਸ ਰਾਤ ਜਿਹੜੇ ਆ ਉਹ ਵਾਪਸ ਜਾਂਦੇ ਨੇ, ਉਹ ਗੱਡੀ ਵੀ ਫਰੀਦਕੋਟ ਪੁਲਿਸ ਦੇ ਵੱਲੋਂ ਰਿਕਵਰ ਜਿਹੜੀ ਆ ਕਰ ਲਈ ਗਈ ਆ। ਹਾਲਾਂਕਿ ਹੋਰ ਰਿਮਾਂਡ ਦੇ ਦੌਰਾਨ ਹੋਰ ਕੀ ਕੀ ਚੀਜ਼ਾਂ ਇਹਨਾਂ ਦੇ ਵੱਲੋਂ ਕਬੂਲੀਆਂ ਜਾਂਦੀਆਂ ਉਹ ਆਉਣ ਵਾਲਾ ਸਮਾਂ ਦੱਸੇਗਾ। ਹਾਲਾਂਕਿ ਹਾਲ ਦੀ ਘੜੀ ਜੋ ਤਿੰਨ ਗ੍ਰਿਫਤਾਰੀਆਂ ਹੋਈਆਂ ਨੇ, ਰੁਪਿੰਦਰ ਕੌਰ ਦੀ, ਹਰਕਮਲ ਦੀ ਤੇ ਵਿਸ਼ਵਜੀਤ ਸਿੰਘ ਦੀ। ਤੁਸੀਂ ਇਸ ਬਾਬਤ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਰੱਖਿਓ। ਜੁੜੇ ਰਹੋ R M B television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ। ਧੰਨਵਾਦ ਜੀ।